ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਤੇ ਇਹਦੀ ਮੈਂ ਅੱਜ ਆਪਾਂ ਕਰਾਂਗੇ ਸਲਵਾਰ ਦੀ stitching। ਤਾਂ ਇਹਦੀ ਮੈਂ ਕਟਿੰਗ ਮੈਂ ਪਾ ਚੁੱਕੀ ਹਾਂ, ਉਹ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਇਹਦੀ ਅੱਜ ਆਪਾਂ ਕਰਾਂਗੇ stitching। ਕਢਾਈ ਵਾਲੀ ਸਲਵਾਰ ਆ, ਇਹਦੀ stitching ਕਿੱਦਾਂ ਕਰਨੀ ਆ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲੇ ਜਿਸ ਨੇ ਮੇਰਾ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ, ਜੋ ਮੇਰੀ ਆਉਣ ਵਾਲੀ ਤਾਂ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਜ਼ਰੂਰ ਤੇ ਕਮੈਂਟ 'ਚ ਦੱਸਣਾ ਤੁਹਾਨੂੰ ਕਿੱਦਾਂ ਲੱਗੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਬੈਲਟ ਤਿਆਰ ਕਰਾਂਗੇ, ਠੀਕ ਹੈ ਜੀ। ਆਹ ਬੈਲਟ, ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਕਰਨਾ ਫੋਲਡ ਇੱਦਾਂ, ਡਬਲ ਕੱਪੜਾ, ਤੇ ਇਹਨੂੰ ਆਪਾਂ ਇੱਦਾਂ ਕਰਕੇ ਫੋਲਡ ਕਰ ਦੇਣਾ, ਠੀਕ ਹੈ ਜੀ। ਇਹਦੀ ਬਣਾਵਾਂਗੇ ਚਿੜੀ। ਤਾਂ ਦੂਜੇ ਸਾਈਡ ਤੇ ਵੀ ਆਪਾਂ ਸੀਨ ਲਗਾ ਲਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਖੋਲ੍ਹਣਾ, ਇੱਦਾਂ ਕਰਕੇ ਮੈਂ ਫੋਲਡ ਕੀਤਾ, ਫੋਲਡ ਕਰਕੇ ਸੀਨ ਲਗਾਈ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਇੱਦਾਂ ਖੋਲ੍ਹ ਦਾਂਗੇ, ਠੀਕ ਹੈ ਜੀ। ਆਹ ਦੇਖੋ, ਆਟੋਮੈਟਿਕ ਆਪਣੇ ਆਪ ਹੀ ਕੱਪੜਾ ਇੱਦਾਂ ਹੋ ਜਾਂਦਾ। ਇਹਨੂੰ ਆਪਾਂ ਇੱਥੇ ਲਗਾ ਦਾਂਗੇ ਸੀਨ। ਠੀਕ ਹੈ ਜੀ, ਦੋਨਾਂ ਸੀਨਾਂ ਦੀ ਮੈਂ ਸੀਨ ਦਬਾਤੀ ਆ। ਉਸ ਤੋਂ ਬਾਅਦ ਆਪਾਂ ਇਹਦਾ ਨੇਫਾ ਫੋਲਡ ਕਰਾਂਗੇ। ਮੈਂ ਅੰਦਾਜ਼ੇ ਨਾਲ 1.5 ਇੰਚ ਲੈ ਕੇ ਇਹਨੂੰ ਮੈਂ ਫੋਲਡ ਕਰ ਰਹੀ ਹਾਂ। ਤੁਸੀਂ 2 ਇੰਚ ਐਕਸਟਰਾ ਲਿਆ ਹੋ, ਮੈਂ 2 ਇੰਚ ਐਕਸਟਰਾ ਲਿਆ ਤੇ 1.5 ਇੰਚ ਆਪਾਂ ਉੱਪਰ ਫੋਲਡ ਕਰ ਦਾਂਗੇ ਤੇ ਹਾਫ ਇੰਚ ਨੀਚੇ ਰਹਿਣ ਦਾਂਗੇ ਜਿਹੜਾ ਸੀਨ ਚ ਆਣਾ ਵਾ। 1.5 ਇੰਚ ਆਪਾਂ ਫੋਲਡ ਕਰਕੇ ਸੀਨ ਲਗਾ ਦਾਂਗੇ। ਠੀਕ ਹੈ ਜੀ, ਨੇਫਾ ਫੋਲਡ ਕਰਨ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ ਹਾਫ। ਇੱਦਾਂ ਕਰਕੇ ਦੋਨਾਂ ਸਾਈਡਾਂ ਤੇ ਛੋਟੇ ਛੋਟੇ ਕੱਟ ਲਗਾ ਲਾਂਗੇ।
ਠੀਕ ਹੈ ਜੀ, ਇਹਨੂੰ ਆਪਾਂ ਰੱਖ ਦੇਣਾ ਸਾਈਡ ਤੇ। ਉਸ ਤੋਂ ਬਾਅਦ ਆਪਾਂ ਮੇਨ ਸਲਵਾਰ ਦੇ ਪੱਲੇ ਔਰ ਕੁੰਦੇ ਜੋੜਾਂਗੇ। ਸਭ ਤੋਂ ਪਹਿਲਾਂ ਆਪਾਂ ਆ ਦੇਖੋ, ਕੁੰਦੇ ਦੀ ਆਸਣ ਜੋੜਾਂਗੇ ਪਹਿਲਾਂ। ਇੱਕ ਜੋੜ ਲਿਆ, ਉਸ ਤੋਂ ਬਾਅਦ ਦੂਜਾ ਵੀ ਆਪਾਂ ਇਦਾਂ ਹੀ ਜੋੜ ਲਾਂਗੇ। ਠੀਕ ਹੈ ਜੀ, ਇੱਕ ਆਪਾਂ ਕੁੰਦਾ ਲਵਾਂਗੇ, ਮਤਲਬ ਜਿਹੜਾ ਜੋੜੇ ਹੋਏ ਆ, ਆ ਜਿਹੜੇ ਡਬਲ, ਇਹ ਆਪਾਂ ਲੈਣੇ ਪਹਿਲੇ। ਇਹਦੇ ਨਾਲ ਆਪਾਂ ਪੱਲੇ ਜੋੜਨੇ ਆ। ਆ ਦੇਖ ਸਕਦੇ ਤੁਸੀਂ। ਇੱਕ ਆਪਾਂ ਵਿੱਚੋਂ ਕੱਢ ਲਾਂਗੇ। ਆਪਾਂ ਆ ਦੇਖੋ, ਇਹ ਆਸਣ ਹੈ। ਆਸਣ ਤੋਂ ਇੱਧਰਲੀ ਸਾਈਡ ਤੇ ਆਪਾਂ ਪੱਲੇ ਜੋੜਨੇ ਆ। ਆਪਾਂ ਇਹਨੂੰ ਇਦਾਂ ਕਰਕੇ ਲਵਾਂਗੇ। ਠੀਕ ਹੈ ਜੀ, ਦੇਖ ਸਕਦੇ ਤੁਸੀਂ। ਆਪਾਂ ਥੱਲਿਓਂ ਸੀਨ ਲਗਾਵਾਂਗੇ। ਠੀਕ ਹੈ ਜੀ, ਆਹ ਦੇਖੋ, ਇੱਕ ਸਾਈਡ ਤੇ ਮੈਂ ਜੋੜਤੇ ਆ ਪੱਲੇ, ਇੱਕ ਪੱਲਾ ਜੋੜਤਾ। ਉਸ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਤੇ ਦੂਜਾ ਜੋੜਾਂਗੇ। ਸੇਮ ਆਪਾਂ ਥੱਲੇ ਸੀਨ ਲਗਾਉਂਦੇ ਆਵਾਂਗੇ।
ਠੀਕ ਹੈ ਜੀ, ਇਹ ਮੇਰੇ ਦੋਨੋਂ ਪੱਲੇ ਜੁੜ ਚੁੱਕੇ ਆ ਦੋਨਾਂ ਸਾਈਡਾਂ ਤੇ। ਆ ਦੇਖੋ, ਦੇਖ ਸਕਦੇ ਤੁਸੀਂ। ਉਸ ਤੋਂ ਬਾਅਦ ਕੀ ਕਰਨਾ? ਸਭ ਤੋਂ ਪਹਿਲਾਂ ਆਪਾਂ ਆਸਣ ਜੋੜੇ ਆ ਨਾ, ਆ ਦੇਖੋ, ਦੋ ਆਸਣ ਲੈ ਕੇ ਆਪਾਂ ਇਹਨਾਂ ਨੂੰ ਜੋੜ ਦਿੱਤਾ ਆਪਸ ਵਿੱਚ। ਉਸ ਤੋਂ ਬਾਅਦ ਸਾਈਡ ਤੋਂ ਪੱਲੇ ਲਏ ਆ, ਉਹ ਜੋੜ ਦਿੱਤੇ ਆ। ਠੀਕ ਹੈ ਜੀ, ਦੋਨਾਂ ਸਾਈਡਾਂ ਤੋਂ ਇੱਕੋ ਹੀ ਕੁੰਦੇ ਦੇ ਨਾਲ, ਜਿਹੜਾ ਆਹ ਕੁੰਦਾ ਜਿਹੜਾ ਇੱਕ ਸਾਈਡ, ਇਹਦੇ ਨਾਲ ਹੀ ਆਪਾਂ ਦੋਨੋਂ ਪੱਲੇ ਜੋੜਨੇ ਆ। ਠੀਕ ਹੈ ਜੀ, ਇਹ ਜੁੜ ਚੁੱਕੇ ਆ। ਉਸ ਤੋਂ ਬਾਅਦ ਆਪਾਂ ਕੀ ਕਰਨਾ? ਆਪਾਂ ਜਿਹੜਾ ਦੂਜੇ ਕੁੰਦੇ ਆ, ਉਹ ਆਪਾਂ ਇਹਦੇ ਨਾਲ ਜੋੜਨੇ ਆ। ਆ ਦੇਖੋ, ਇੱਧਰਲੀ ਸਾਈਡ ਤੇ ਆਪਾਂ ਜੋੜਾਂਗੇ। ਆਹ ਵਾਲੇ ਕੁੰਦੇ ਜਿਹੜੇ ਆਪਾਂ ਇਹਨਾਂ ਦੇ ਆਸਣ ਦੀ ਸੀਨ ਲਗਾਈ ਸੀ, ਇਹ ਆਪਾਂ ਜੋੜਾਂਗੇ। ਇਹ ਕਿੱਦਾਂ ਜੋੜਨੇ ਆ? ਆਹ ਦੇਖੋ, ਇਹਨੂੰ ਆਪਾਂ ਉਲਟਾ ਕਰ ਲੈਣਾ ਤੇ ਸੇਮ ਆਪਾਂ ਇੱਧਰ ਪੱਲਿਆਂ ਵਾਲੀ ਸਾਈਡ ਤੇ ਇੱਕ ਉੱਧਰਲੀ ਸਾਈਡ ਤੇ ਜੋੜ ਦੇਣਾ, ਇੱਕ ਦੂਜੀ ਸਾਈਡ ਤੇ, ਕਿਉਂਕਿ ਇੱਕ ਕੁੰਦੇ ਦੇ ਨਾਲ ਆਪਾਂ ਦੋ ਪੱਲੇ ਜੋੜੇ ਸੀ ਨਾ। ਆਹ ਵਾਲੇ, ਆਹ ਇੱਕ ਕੁੰਦਾ, ਜਿੱਦਾਂ ਇਹ ਕੁੰਦਾ ਆਸਣ ਨਾਲ ਜੁੜਿਆ ਹੋਇਆ, ਇਹਦੇ ਨਾਲ ਹੀ ਆਪਾਂ ਦੋ ਕੁੰਦੇ ਜੋੜੇ ਸੀ ਦੋਨਾਂ ਸਾਈਡਾਂ ਤੇ। ਉਸ ਤੋਂ ਬਾਅਦ ਆਪਾਂ ਇੱਧਰੋਂ ਦੂਜਾ ਕੁੰਦੇ ਜੋੜ ਦੇਣੇ ਆ, ਇੱਕ ਇੱਧਰ, ਇੱਕ ਆਪਾਂ ਇੱਧਰ ਦੂਜੀ ਸਾਈਡ ਤੇ ਜੋੜ ਦੇਣੇ। ਠੀਕ ਹੈ ਜੀ, ਠੀਕ ਹੈ ਜੀ। ਆ ਦੇਖੋ, ਆ ਕੁੰਦੇ ਆ ਆਸਣ ਦੇ ਜੁੜੇ ਹੋਏ, ਇੱਕ ਆਪਾਂ ਇੱਧਰ ਜੋੜਾਂਗੇ, ਇੱਕ ਆਪਾਂ ਦੂਜੀ ਸਾਈਡ ਤੇ ਜੋੜਾਂਗੇ। ਸੇਮ ਜਿੱਦਾਂ ਆਪਾਂ ਪਹਿਲਾਂ ਜੋੜੇ, ਉਦਾਂ ਹੀ ਜੋੜਾਂਗੇ। ਠੀਕ ਹੈ ਜੀ, ਆਹ ਦੇਖੋ, ਇੱਕ ਸਾਈਡ ਤੇ ਮੈਂ ਜੋੜਤੇ ਆ। ਉਸ ਤੋਂ ਬਾਅਦ ਆਹ ਦੇਖੋ, ਆਸਣ ਨੂੰ ਆਸਣ ਇੱਦਾਂ ਮਿਲਾਉਣਾ ਹੈ। ਆਹ ਦੇਖੋ, ਦੇਖ ਸਕਦੇ ਤੁਸੀਂ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਧਰ ਜੋੜਾਂਗੇ। ਠੀਕ ਹੈ ਜੀ, ਮੇਰੀ ਸਲਵਾਰ ਜੁੜ ਚੁੱਕੀ ਹੈ ਪੂਰੀ। ਤੁਸੀਂ ਦੇਖ ਸਕਦੇ ਹੋ।
ਉਸ ਤੋਂ ਬਾਅਦ ਆਪਾਂ ਇਹਦੀ ਬੈਲਟ ਜੋੜਾਂਗੇ, ਚੋਣਾਂ ਪਾਵਾਂਗੇ। ਉਹ ਕਿੱਦਾਂ ਪਾਣੀ ਹੈ, ਮੈਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗੀ ਸਾਰੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਕੋਈ ਵੀ ਇੱਕ ਸਾਈਡ ਤੇ ਦੋ ਚੋਣਾਂ ਪਾਣੀਆਂ, ਬੈਕ ਸਾਈਡ ਕੋਈ ਵੀ ਇੱਕ ਲੈ ਲੈਣੀ ਹੈ। ਠੀਕ ਹੈ ਜੀ, ਆਪਾਂ ਦੋ ਚੋਣਾਂ ਪਾਣੀਆਂ ਪਹਿਲਾਂ। ਆਹ ਦੇਖੋ, ਆਸਣ ਹੈ, ਇੱਥੋਂ ਆਪਾਂ ਦੋ ਚੋਣਾਂ ਪਾਣੀਆਂ 1-1 ਇੰਚ ਦੀ ਸਿੱਧੇ ਸਾਈਡ ਤੇ। ਇੱਕ ਆਪਾਂ ਇਦਾਂ ਚੋਣ ਲਈ ਤੇ ਦੂਜੀ ਆਪਾਂ ਇਦਾਂ ਕਰਕੇ। ਠੀਕ ਹੈ ਜੀ, ਦੋਨਾਂ ਨੂੰ ਇਦਾਂ ਮਿਲਾ ਦੇਣਾ। ਇਹ ਬੈਕ ਸਾਈਡ ਤੇ ਦੋ ਚੋਣਾਂ ਪਾਣੀਆਂ। ਇਹ ਵੀਡੀਓ ਉਹਨਾਂ ਲਈ ਹੈ ਜਿਹੜੇ ਸਿਲਾਈ ਸਿੱਖ ਰਹੇ ਨੇ, ਜਿਨ੍ਹਾਂ ਨੂੰ ਸਲਵਾਰ ਬਣਾਉਣੀ ਨਹੀਂ ਆਉਂਦੀ। ਇਹ ਉਹਨਾਂ ਵਾਸਤੇ ਵੀਡੀਓ ਹੈ, ਬਹੁਤ ਹੀ ਹੈਲਪਫੁਲ ਹੋਏਗੀ ਉਮੀਦ ਹੈ। ਠੀਕ ਹੈ ਜੀ, ਆ ਦੇਖੋ, ਇੱਦਾਂ ਮੈਂ ਬੈਕ ਸਾਈਡ ਤੇ ਦੋ ਚੋਣਾਂ ਪਾਤੀਆਂ। ਉਸ ਤੋਂ ਬਾਅਦ ਆਪਾਂ ਆਪਣੀ ਪਹਿਲਾਂ ਬੈਲਟ ਮਿਣਨੀ ਆ। ਸਾਡੀ ਬੈਲਟ ਕਿੰਨੀ ਹੈ, ਇਹ ਮਿਣਾਂਗੇ ਆਪਾਂ। ਟੋਟਲ ਕਿੰਨੀ ਤਿਆਰ ਹੈ। ਠੀਕ ਹੈ ਜੀ, 23 ਇੰਚ ਤਿਆਰ ਆ ਮੇਰੀ ਬੈਲਟ। ਉਸ ਤੋਂ ਬਾਅਦ ਆਪਾਂ ਜਿੱਥੇ ਚੋਣਾਂ ਪਾਈਆਂ, ਇਹਨੂੰ ਆਪਾਂ ਇਦਾਂ ਕਰ ਦੇਣਾ ਫੋਲਡ। ਆ ਦੇਖੋ, ਇਦਾਂ ਫੋਲਡ ਕਰ ਦੇਣਾ। ਫੋਲਡ ਕਰਕੇ 23 ਦਾ ਆਪਾਂ ਹਾਫ ਕਰਾਂਗੇ, 11.5। ਠੀਕ ਹੈ ਜੀ, 23 ਦਾ ਹਾਫ 11.5 ਹੋ ਗਿਆ ਫੋਲਡ ਕਰਕੇ। ਤੇ 11.5 ਤੇ ਆਪਾਂ ਨਿਸ਼ਾਨੀ ਲਗਾ ਦਾਂਗੇ। ਠੀਕ ਹੈ ਜੀ, 11.5 ਤੇ ਨਿਸ਼ਾਨੀ ਲਗਾ ਦੇ। ਇੱਥੇ ਤੁਸੀਂ ਮਤਲਬ ਕੱਟ ਵੀ ਲਗਾ ਸਕਦੇ ਦੋਨਾਂ ਨੂੰ ਇਦਾਂ ਕਰਕੇ। ਆ ਦੇਖੋ, ਦੋ ਪੀਸ ਹੈ, ਇਦਾਂ ਇਹਨੂੰ ਫੋਲਡ ਕਰਕੇ ਇੱਥੇ ਛੋਟਾ ਛੋਟਾ ਕੱਟ ਲਗਾ ਦੇਣਾ। ਤੇ ਉਸ ਤੋਂ ਬਾਅਦ ਆਹ ਚੀਜ਼ ਛੱਡ ਕੇ ਜਿੱਥੇ ਇਹ ਨਿਸ਼ਾਨੀ ਲਗਾਈ ਹੈ, ਸਿੱਧੇ ਸਾਈਡ ਤੇ ਵੀ ਲਗਾ ਲਾਂਗੇ। ਇੰਨੀ ਜਗ੍ਹਾ ਛੱਡ ਕੇ ਬਾਕੀ ਆਪਾਂ ਸਾਰੇ ਚੋਣਾਂ ਪਾਣੀਆਂ। ਚੋਣਾਂ ਕਿੱਦਾਂ ਪਾਣੀਆਂ? ਆਪਾਂ ਫਰੰਟ ਸਾਈਡ ਕਰ ਲਾਂਗੇ, ਉਹ ਬੈਕ ਸਾਈਡ ਸੀ, ਫਰੰਟ ਸਾਈਡ ਕਰ ਲੈਣਾ। ਫਰੰਟ ਸਾਈਡ ਕਰਨ ਤੋਂ ਬਾਅਦ ਸਿੱਧਾ ਸਾਈਡ, ਠੀਕ ਹੈ ਜੀ, ਇਹਨੂੰ ਇਦਾਂ ਵਿੱਚ ਰੱਖਣਾ ਤੇ ਆਪਾਂ ਇੱਥੋਂ ਤੱਕ ਚੋਣਾਂ ਪਾਣੀਆਂ ਇੰਨੇ ਕੱਪੜੇ 'ਚ। ਠੀਕ ਹੈ ਜੀ, ਇੰਨੇ ਕੱਪੜੇ 'ਚ ਆਪਾਂ ਚੋਣਾਂ ਪਾਵਾਂਗੇ। ਤੇ ਇਹਦਾ ਆਪਾਂ ਸੈਂਟਰ ਕਰ ਲਾਂਗੇ ਇੱਕ ਇਹਦਾ ਵੀ, ਕਿਉਂਕਿ ਇਹ ਤਰੀਜ ਵਾਲੀ ਚੋਣ ਪੈਣੀ ਹੈ। ਇੱਥੇ ਇੱਕ ਚੋਣ ਪਏਗੀ। ਇੱਥੇ ਆਪਾਂ ਸੀਨ ਵੀ ਲਗਾ ਸਕਦੇ ਹਾਂ। ਤੇ ਮੈਂ ਨੇਲ ਲਾਈਨ ਨੂੰ ਸੈੱਟ ਕਰਤਾ। ਆ ਦੇਖੋ, ਤੈਅ ਬਣਾਤੀ ਇਹਦੀ।
ਉਸ ਤੋਂ ਬਾਅਦ ਆਪਾਂ ਇੱਥੋਂ ਚੋਣਾਂ ਪਾਣੀਆਂ ਸਟਾਰਟ ਕਰਨੀਆਂ, ਸਿੱਧਾ ਸਾਈਡ। ਆ ਦੇਖੋ ਕਿੱਦਾਂ ਚੋਣਾਂ ਪਾਣੀਆਂ। ਚੋਣਾਂ ਦਾ ਮੂੰਹ ਇੱਧਰਲੀ ਸਾਈਡ ਤੇ ਹੋਣਾ ਚਾਹੀਦਾ, ਆਸਣ ਵਾਲੀ ਸਾਈਡ ਤੇ, ਦੂਜੀ ਸਾਈਡ ਤੇ ਹੋਣਾ ਚਾਹੀਦਾ, ਸਿੱਧੇ ਸਾਈਡ ਤੇ। ਠੀਕ ਹੈ ਜੀ। ਉਸ ਤੋਂ ਬਾਅਦ 11.5 ਇੰਚ ਦੀਆਂ ਚੋਣਾਂ ਪਾਣੀਆਂ। ਤੁਸੀਂ ਉਹ ਨਾਲ ਨਾਲ ਕੱਪੜਾ ਮਿਣੀ ਜਾਣਾ ਤੇ ਨਾਲ ਨਾਲ ਚੋਣਾਂ ਪਾਈ ਜਾਣੀਆਂ। ਠੀਕ ਹੈ ਜੀ। ਇਹ ਬਹੁਤ ਘੱਟ ਕੱਪੜਾ ਹੈ ਤੇ ਇੰਨੀਆਂ ਜ਼ਿਆਦਾ ਸੰਘਣੀਆਂ ਚੋਣਾਂ ਨਹੀਂ ਪੈਣਗੀਆਂ, ਵਿਰਲੀਆਂ ਵਿਰਲੀਆਂ ਚੋਣਾਂ ਪੈਣਗੀਆਂ। ਤੇ ਮੈਂ ਵਿਰਲੀਆਂ ਵਿਰਲੀਆਂ ਹੀ ਪਾ ਰਹੀ ਹਾਂ ਤੇ ਪਾ ਬਰਾਬਰ ਰਹੀ ਹਾਂ। ਜਿੱਦਾਂ ਆ ਮੈਂ ਕੱਟ ਲਗਾਇਆ ਸੈਂਟਰ 'ਚ, ਤੇ ਇਹਦੀ ਆਪਾਂ ਇਦਾਂ ਕਰਕੇ ਚੋਣ ਪਾਵਾਂਗੇ। ਜਿਹੜੇ ਆਪਾਂ ਆਹ ਵਾਲੇ ਪੱਲੇ ਤੇ ਚੋਣਾਂ ਪਾਣੀ ਆ, ਉਹ ਆਪਾਂ ਪਾਉਣੀ ਆ 4 ਇੰਚ ਦੀਆਂ। ਠੀਕ ਹੈ ਜੀ, ਜ਼ਿਆਦਾ ਨਹੀਂ ਆਪਾਂ ਪਾਣੀਆਂ, ਜੇ ਜ਼ਿਆਦਾ ਪਾਵਾਂਗੇ ਤੇ ਸਾਡੀ ਸਲਵਾਰ ਘੁੰਮ ਜੇਗੀ। ਆਪਾਂ 4, 4.5 ਇੰਚ ਦੇ ਹੀ ਆਪਾਂ ਇਹ ਚੋਣਾਂ ਪਾਣੀਆਂ। ਜੇ ਆਪਾਂ 5-6 ਇੰਚ ਦੀਆਂ ਪਾ ਦਿੰਦੇ ਆ ਤਾਂ ਸਾਡੀ ਸਲਵਾਰ ਘੁੰਮਣ ਲੱਗ ਪੈਂਦੀ ਹੈ, ਪੌਂਚਾ ਅੱਗੇ ਪਿੱਛੇ ਜਾਣ ਲੱਗ ਪੈਂਦਾ। ਠੀਕ ਹੈ ਜੀ, ਆਪਾਂ 11.5 ਦੇ ਰੱਖਾਂਗੇ, 11.5 ਇੰਚ ਦਾ ਵਰ ਰੱਖਾਂਗੇ ਇੱਥੋਂ।
ਮੇਰਾ 11.5 ਪੂਰਾ ਹੋ ਚੁੱਕਾ। ਆਹ ਦੇਖ ਸਕਦੇ ਹੋ, ਮੇਰੇ ਇੱਕ ਸਾਈਡ ਤੇ ਚੋਣਾਂ ਪੈ ਗਈਆਂ। ਉਸ ਤੋਂ ਬਾਅਦ ਆਪਾਂ ਦੂਜੀ ਸਾਈਡ ਤੇ ਚੋਣਾਂ ਪਾਵਾਂਗੇ। ਦੂਜੀ ਸਾਈਡ ਦਾ ਕੱਪੜਾ ਆਪਾਂ ਕਿੱਦਾਂ ਰੱਖਣਾ? ਆਹ ਸਿੱਧਾ ਸਾਈਡ ਹੈ, ਇੱਦਾਂ ਰੱਖਾਂਗੇ ਆਪਾਂ ਇਹਦਾ ਕੱਪੜਾ ਅੰਦਰ ਵਾਲੀ ਸਾਈਡ ਤੇ। ਇੱਕ ਪਾਸੇ ਚੋਣਾਂ ਅੰਦਰ ਵਾਲੀ ਸਾਈਡ ਤੇ ਕੱਪੜਾ ਰਖਾਉਂਦਾ ਹੀ ਰਖਾਉਂਦਾ, ਇੱਕ ਪਾਸੇ ਬਾਹਰ ਰੱਖਿਆ ਜਾਂਦਾ, ਇੱਕ ਪਾਸੇ ਬਾਹਰ ਰੱਖਿਆ ਜਾਂਦਾ, ਇੱਕ ਪਾਸੇ ਅੰਦਰ ਵਾਲੀ ਸਾਈਡ ਤੇ ਕੱਪੜਾ ਆਣਾ ਹੀ ਆਣਾ ਤੁਹਾਡਾ। ਤੇ ਇਹ ਵੀ ਆਪਾਂ ਇਦਾਂ ਹੀ ਚੋਣਾਂ ਪਾ ਲਾਂਗੇ ਵਿਰਲੀਆਂ ਵਿਰਲੀਆਂ ਕਰਕੇ। ਠੀਕ ਹੈ ਜੀ, ਮੈਂ 1-1 ਇੰਚ ਦੀ ਸਪੇਸ ਦਿੱਤੀ ਹੈ। ਆਹ ਦੇਖ ਸਕਦੇ ਤੁਸੀਂ, ਤੇ 1-1 ਇੰਚ ਦਾ ਵਿੱਚ ਮੈਂ ਕੱਪੜਾ ਫੋਲਡ ਕੀਤਾ ਤੇ ਮੇਰਾ ਪੂਰਾ ਦੇਖੋ 11.5 ਤੇ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੀ ਹੈ। 11.5 ਪੂਰਾ ਮੇਰਾ ਚੋਣਾਂ ਪਈਆਂ ਸਾਈਡ ਦੀਆਂ। ਤੇ ਉਸ ਤੋਂ ਬਾਅਦ ਆਪਾਂ ਬੈਲਟ ਪਾਵਾਂਗੇ, ਲਗਾਵਾਂਗੇ ਤੇ ਨਾਲ ਜੋੜਾਂਗੇ। ਜੇ ਤੁਹਾਡਾ ਜ਼ਿਆਦਾ ਕੱਪੜਾ ਹੈ ਤਾਂ ਤੁਸੀਂ ਚੋਣ ਦੇ ਉੱਪਰ ਚੋਣ ਪਾਣੀ ਹੈ, ਫਿਰ ਤੁਸੀਂ ਹਾਫ ਹਾਫ ਇੰਚ ਦੇ ਚੋਣ ਪਾਣੀ ਹੈ। ਜੇ ਤੁਹਾਡੀ ਬੈਲਟ ਜ਼ਿਆਦਾ ਵਾ, ਇਹ ਤੋਂ ਵੀ ਜ਼ਿਆਦਾ ਵਾ ਬੈਲਟ, ਤੁਸੀਂ ਅੱਧੇ ਅੱਧੇ ਇੰਚ ਦੀ ਕਰ ਸਕਦੇ ਹੋ। ਜਿੱਦਾਂ ਮੈਂ 1-1 ਇੰਚ ਦੀ ਕੀਤੀ ਹੈ, ਤੁਸੀਂ ਅੱਧੇ ਅੱਧੇ ਇੰਚ ਦੀ, ਮਤਲਬ ਅੱਧਾ ਅੱਧਾ ਇੰਚ ਵਿੱਚ ਕੱਪੜਾ ਦੇ ਸਕਦੇ ਹੋ। ਠੀਕ ਹੈ ਜੀ, ਆਹ ਦੇਖੋ, ਮੇਰੇ ਦੋਨੋਂ ਸਾਈਡਾਂ ਤੇ ਚੋਣਾਂ ਪੈ ਚੁੱਕੀਆਂ। ਉਸ ਤੋਂ ਬਾਅਦ ਆਪਾਂ ਬੈਲਟ ਜੋੜਨੀ ਆ। ਬੈਲਟ ਕਿੱਦਾਂ ਜੋੜਨੀ ਆ? ਆਹ ਦੇਖੋ, ਆਹ ਸਿੱਧਾ ਸਾਈਡ, ਫਰੰਟ ਸਾਈਡ, ਫਰੰਟ ਸਾਈਡ ਆ। ਦੇਖੋ, ਜਿਹੜੀ ਚਿੜੀ ਬਣਾਈ ਹੋਈ ਹੈ, ਇੱਥੋਂ ਇੱਦਾਂ ਮਿਲਾ ਕੇ ਇੱਦਾਂ ਆਪਾਂ ਸਾਰੀ ਸੀਨ ਲਗਾ ਦਾਂਗੇ। ਤੇ ਇੱਕ ਵਾਰੀ ਆਪਾਂ ਬੈਲਟ ਮਿਲ ਲੈਣੀ ਹੈ ਕਿ ਸਾਡੀ ਬੈਲਟ ਪੂਰੀ ਹੋ ਰਹੀ ਹੈ, ਮਤਲਬ ਕੱਟ ਨਾ ਕੱਟ ਮਿਲ ਰਿਹਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਮੇਰੇ ਸਾਈਡ ਕੱਟ ਨਾ ਕੱਟ ਮਿਲ ਰਿਹਾ। ਇੱਧਰ ਵੀ ਚੈੱਕ ਕਰ ਲੈਂਦੇ ਆਪਾਂ। ਦੇਖੋ ਮੇਰਾ, ਆਹ ਦੇਖੋ, ਸਾਈਡ ਤੇ ਵੀ ਕੱਟ ਨਾ ਕੱਟ ਮਿਲ ਰਿਹਾ ਤੇ ਮੇਰਾ ਪ੍ਰੋਪਰ ਪੂਰਾ ਕੱਪੜਾ ਆਇਆ, ਵੱਧ ਘੱਟ ਨਹੀਂ ਬਿਲਕੁਲ ਆਇਆ ਚੋਣਾਂ ਦਾ। ਤੇ ਆਪਾਂ ਬੈਲਟ ਨਾਲ ਜੋੜ ਦਾਂਗੇ।
ਜੇ ਤੁਹਾਡਾ ਕੱਪੜਾ ਵੱਧ ਘੱਟ ਜਾਏ, ਮਤਲਬ ਬੈਲਟ ਦਾ ਕੱਪੜਾ ਵੱਧ ਘੱਟ ਜਾਏ, ਜਿੱਦਾਂ ਬੈਲਟ ਦਾ ਜ਼ਿਆਦਾ ਹੋ ਜੇ, ਇਹਦਾ ਘੱਟ ਹੋ ਜੇ, ਤੇ ਤੁਸੀਂ ਕੀ ਕਰਨਾ, ਬੈਕ ਸਾਈਡ ਜਿਹੜੀਆਂ ਚੋਣਾਂ ਪਾਈਆਂ ਹੋਈਆਂ, ਇਹਨੂੰ ਆਪਾਂ ਥੋੜ੍ਹੀ ਛੋਟੀ ਕਰ ਸਕਦੇ ਹਾਂ, ਹੋਰ ਬਰੀਕ ਕਰ ਸਕਦੇ ਹਾਂ। ਠੀਕ ਹੈ ਜੀ। ਕਈ ਵਾਰ ਕੱਪੜਾ ਵੱਧ ਘੱਟ ਵੀ ਜਾਂਦਾ, ਇਹ ਨਹੀਂ ਕਿ ਹਰ ਵਾਰੀ ਪੂਰਾ ਆਉਂਦਾ। ਕੋਈ ਵੀ ਏਡਾ ਵੱਡਾ ਪਰਫੈਕਟ ਟੇਲਰ ਨਹੀਂ ਹੈਗਾ ਤੇ ਚੋਣਾਂ ਪਾਉਣ ਲੱਗਿਆਂ ਕਿਸੇ ਕੋਲੋਂ ਵੀ ਘੱਟ ਸਕਦਾ। ਤੇ ਜੇ ਤੁਸੀਂ ਮਤਲਬ ਯਾਨੀ ਕਿ ਸੀਨ ਲਗਾਉਣ ਲੱਗਿਆ ਤੁਹਾਡਾ ਕੱਪੜਾ ਵੱਧ ਘੱਟ ਜਾਏ, ਯਾਨੀ ਕਿ ਆਹ ਵਾਲਾ ਕੱਪੜਾ ਤੁਹਾਡਾ ਘੱਟ ਜਾਏ ਜਾਂ ਵੱਧ ਜਾਏ, ਤਾਂ ਤੁਸੀਂ ਆਹ ਵਾਲੀਆਂ ਬੈਕ ਵਾਲੀਆਂ ਦੋਨੋਂ ਚੋਣਾਂ ਉਧੇੜ ਲੈਣੀਆਂ। ਜੇ ਤੁਹਾਡਾ ਵੱਧ ਜਾਏ ਤਾਂ ਤੁਸੀਂ ਇਹ ਥੋੜ੍ਹੀਆਂ ਵੱਡੀਆਂ ਚੋਣਾਂ ਕਰ ਲੈਣੀਆਂ, ਜੇ ਤੁਹਾਡਾ ਘੱਟ ਜਾਏ ਇਹ ਚੋਣਾਂ ਥੋੜ੍ਹੀਆਂ ਛੋਟੀਆਂ ਕਰ ਲੈਣੀਆਂ, ਬਰੀਕ ਕਰ ਲੈਣੀਆਂ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੇ ਸੀਨ ਲਗਾ ਦਾਂਗੇ, ਸੀਨ ਦਬਾ ਦਾਂਗੇ ਸਲਵਾਰ ਨੂੰ ਸਿੱਧੀ ਕਰਕੇ। ਠੀਕ ਹੈ ਜੀ, ਮੇਰੀ ਸਲਵਾਰ ਦੀਆਂ ਚੋਣਾਂ ਪੈ ਚੁੱਕੀਆਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚੋਣਾਂ ਪਾਉਣ ਤੋਂ ਬਾਅਦ ਆਪਾਂ ਇਹਦੇ ਪੌਂਚੇ ਬਣਾਵਾਂਗੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਕਢਾਈ ਵਾਲੀ ਸਲਵਾਰ ਹੈ ਤੇ ਪੌਂਚੇ ਕਢਾਈ ਵਾਲੇ ਆ। ਤੇ ਇਹ ਮੈਂ ਜ਼ਿਆਦਾ ਨਹੀਂ ਬਣਾਵਾਂਗੀ, ਇਹ ਸਿਰਫ ਦੋ ਹੀ ਸੀਨਾਂ ਲਗਾ ਕੇ ਮੈਂ ਇਹਨੂੰ ਤਿਆਰ ਕਰਾਂਗੀ। ਤੇ ਆਪਾਂ ਬੁਕਰਮ ਕਿੱਦਾਂ ਲੈਣੀ ਹੈ? ਤੇ ਸਭ ਤੋਂ ਪਹਿਲਾਂ ਆਪਾਂ ਬੁਕਰਮ ਲੈਣੀ ਹੈ ਤੇ ਕੱਪੜੇ ਨਾਲ ਅਟੈਚ ਕਰਕੇ ਤੇ ਇਹਦੇ ਨਾਲ ਅਟੈਚ ਕਰ ਦੇਣੀ ਹੈ। ਮੈਂ ਕੋਈ ਸਕਰੋਲ ਨਹੀਂ, ਕੋਈ ਡਿਜ਼ਾਈਨ ਨਹੀਂ ਪਾਉਣਾ। ਤੁਸੀਂ ਕੁਛ ਪਾਉਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ ਸਾਈਡਾਂ 'ਤੇ, ਜਿਹੜਾ ਕੱਪੜਾ ਤੁਹਾਡਾ ਪਲੇਨ ਆ, ਲੇਕਿਨ ਮੈਂ ਨਹੀਂ ਪਾਉਣਾ ਤੇ ਕੋਈ ਪਾਉਣ ਦਾ ਕੋਈ ਫਾਇਦਾ ਨਹੀਂ ਆ। ਤੇ ਕਿਉਂਕਿ ਉੱਪਰ ਕਢਾਈ ਆ ਜਾਣੀ, ਕਢਾਈ ਦੇ ਉੱਪਰ ਆਪਾਂ ਕੁਛ ਨਹੀਂ ਪਾਉਣਾ ਮੈਂ, ਤੇ ਇਹਨੂੰ ਮੈਂ ਸਿੰਪਲ ਹੀ ਬਣਾਵਾਂਗੀ। ਠੀਕ ਹੈ ਜੀ, ਆਹ ਦੇਖੋ ਮੈਂ ਤਿਆਰ ਕਰ ਲਈ ਹੈ ਪੌਂਚੇ ਬਣਾ ਕੇ ਸਲਵਾਰ, ਤੇ ਸਲਵਾਰ ਦੀ ਸੀਨ ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਪੌਂਚਿਆਂ ਵਾਲੀ ਵੀਡੀਓ ਦੇਖਣਾ ਚਾਹੁੰਦੇ ਹੋ, ਮੈਂ ਅਲੱਗ 'ਚ ਪਾਵਾਂਗੀ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਮੈਂ ਲਿੰਕ ਵੀ ਇਹ 'ਚ ਸੈਂਡ ਕਰ ਦਾਂਗੀ। ਤੇ ਮੈਂ ਫੁੱਲ ਸਲਵਾਰ ਦੇ ਪੌਂਚੇ ਬਣਾ ਕੇ ਸੀਨ ਲਗਾਤੀ ਹੈ। ਤੇ ਆਹ ਦੇਖੋ, ਪ੍ਰੋਪਰ ਸੀਨ ਆਈ ਹੈ ਦੋਨਾਂ ਸਲਵਾਰਾਂ ਦੀ ਤੇ ਬਹੁਤ ਹੀ ਵਧੀਆ ਸ਼ੇਪ 'ਚ ਆਈ ਹੈ। ਤੇ ਇਹ ਵਾਲੀ ਸੀਨ ਦੇਖਣਾ ਚਾਹੁੰਦੇ ਮੈਂ ਕਿੱਦਾਂ ਲਗਾਈ ਹੈ, ਤੇ ਪਲੀਜ਼ ਮੇਰੇ ਚੈਨਲ 'ਤੇ ਜਾ ਕੇ ਇਹ ਵਾਲੀ ਵੀਡੀਓ ਜ਼ਰੂਰ ਦੇਖਿਓ। ਤੇ ਆਹ ਦੇਖੋ, ਸਲਵਾਰ ਮੇਰੀ ਤਿਆਰ ਹੈ, ਫੁੱਲ ਸਲਵਾਰ ਤਿਆਰ ਹੈ। Thank you for watching. ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ।